ਢੰਗ ਨਾਲ ਖਾਈਦਾ ਹੁੰਦਾ। ਇਹ ਥੋੜਾ ਜਿਹਾ ਕੋਕ ਪਾ ਲਾ।
ਠੀਕ ਆ, ਉਹ ਕਾਹਨੂੰ ਅੱਜ ਲੋ ਨੇਰੀ ਆ ਗਈ ਬੱਬੇ ਉਹਦੇ। ਓਏ ਤੇਰੀ ਭੈਣ ਨੂੰ ਦੇਖ ਤਾਂ ਲੈ, ਚੌੜੇ ਹੋ ਕੇ ਤੁਰਦੇ ਨੇ।
ਨਾ ਵੀਡੀਓ ਨੂੰ ਵੀ ਸਾਡੇ ਵੀ ਅਸੀਂ ਪ੍ਰੈਸ਼ਰ ਪਾ ਰਹੇ ਹਾਂ।
ਲਾ ਦੇ ਵੀ ਆ ਵੀ ਛੋਟੇ ਮੰਗ ਰਹੀ ਇਹ ਕੁੜੀ ਪਿੱਛੇ ਝਾਕਦੇ ਹੋ।
ਹਾਂ, ਦੇਖੀ ਲੈ
ਗੱਡੀ ਕਿੱਧਰ ਖੜਾ ਗਿਆ ਆਪਣੀ ਉਰੇ?
ਭਾਈ ਚਾਬੀ ਲਿਆਓ ਗੱਡੀ ਦੀ, ਕਿੱਥੇ ਕੀ ਲਵੇ ਚਾਬੀ ਲਿਆਓ ਜੀ ਭਾਈ।
ਹੈ ਕਿਵੇਂ ਕਿਹੜੀ ਜਿਹੜਾ ਦੇ ਕੇ ਆਉਣਾ?
ਹਾਂ ਹਾਂ, ਖਾਲੀ ਰੋਡ 'ਤੇ ਚਲਾਈ ਨਹੀਂ ਰਿਹਾ। ਲੈ ਐਂ ਕਰ, ਚੱਲ ਓਏ ਤੂੰ, ਮੈਂ ਚੱਲ ਚੱਲ ਯਾਰ, ਚੱਲ ਉਹ ਚੱਲ ਯਾਰ, ਉਹ ਚੱਲ ਚੱਲ ਯਾਰ।
ਨਾ ਨਾ ਓਏ ਨਹੀਂ ਨਹੀਂ, ਚੱਲ ਆਪਣੀ ਤਾਂ ਬੱਤੀ ਆ ਯਾਰ।
ਚੰਡੀਗੜ੍ਹ ਦਾ ਹਸਪਤਾਲ ਆਓ ਪਿੱਛੇ।
ਆਏ ਵੇ
ਆ ਗਏ ਚੰਡੀਗੜ੍ਹ ਆ ਗਏ ਓਏ।
ਬਸ ਆ ਉਰੋਂ ਮੁੜ ਕੇ ਪਹੁੰਚਣਾ ਹੈ।
ਹਾਂ ਆਈਟੀਆਈ ਤੋਂ
ਆ ਮੋਹਾਲੀ ਆ, ਬਸ ਆ ਮੋਹਾਲੀ ਆ ਗਿਆ ਵੇ।
ਬਸ ਆਏ ਬਸ ਇੱਧਰਲੇ ਪਾਸੇ ਮੁੜਾਂਗੇ ਆਪਾਂ ਹੁਣ,
ਕਿੱਧਰੋਂ?
ਪਹਿਲਾਂ ਤਾਂ ਮੋਹਾਲੀ,
ਆਏ ਮੁੜਾਂਗੇ।
ਸਾਹਮਣੇ ਤੋਂ ਟੀ ਪੁਆਇੰਟ ਤੋਂ।
ਹਾਂ ਬਸ ਅੱਗੇ ਚੰਡੀਗੜ੍ਹ।
ਬਾ ਠੀਕ।
ਪਹਿਲਾਂ ਤਾਂ ਖਰੜ ਆਊ।
ਆ ਪਾਪਾ ਕੀ ਆਪਣੀਆਂ ਆਉਂਦੀਆਂ ਨੇ।
ਮੈਨੂੰ ਸੁਨਾਮ ਲੱਗੀ ਜਾਂਦਾ ਬਾਬੇ।
ਹੈਂ?
ਉਹੀ ਉਹੀ ਲੱਗਦਾ ਤੈਨੂੰ, ਕਦੇ ਆਇਆ ਨਹੀਂ
ਹੈ
ਭੁਲੇਖਾ ਭੁਲੇਖਾ ਪੈ ਰਿਹਾ, ਭੁਲੇਖਾ ਪੈ
ਤੂੰ,
ਓਏ
ਰਿਹਾ।
ਕਦੇ ਆਇਆ ਨਹੀਂ ਹੋਣਾ ਤੂੰ।
ਹਾਂ ਹਾਂ ਹੋਰ ਕੀ ਹੈ?
ਨਹੀਂ, ਉਹ ਸੁਨਾਮ ਕਾਹਨੂੰ ਆਏ? I T I ਤਾਂ ਆ ਗਈ,
ਹਾਂ
ਸੁਨਾਮ ਹੀ ਹੈ ਫਿਰ ਤਾਂ। ਉਹ ਮੋੜਦਾ, ਓਏ ਮੋੜਦਾ,
ਓਏ ਤੂੰ ਸਹੀ ਚੱਲ। ਉਹ ਮੋੜ ਲੈ ਯਾਰ।
ਚੰਡੀਗੜ੍ਹ ਨਹੀਂ ਗਿਆ ਕਦੇ ਓਏ? ਓਏ ਸਿੱਧਾ ਚੱਲ ਓਏ ਇੱਧਰ ਦੀ ਬਾਈ ਦੀ।
ਓਏ ਸਿੱਧਾ ਚੱਲ, ਓਏ ਮੋੜਦਾ, ਓਏ ਇੱਧਰ ਦਾ ਬਾਈਕ ਬਾਈਕ ਕਿਹੜੀ ਦੀ ਜਾਏਗਾ, ਉਧਰ ਦੀ ਕਿੱਧਰ ਦੀ ਜਾਏਗਾ? ਉਹ ਮੋੜਦਾ,
ਓਏ ਇੱਧਰ ਇੱਕ ਸਿੰਗਲ ਰੋਡ ਆ ਯਾਰ, ਇਹ ਤਾਂ ਉਧਰ ਡਬਲ ਆ ਬਾਈ, ਫੋਰ ਬਾਈ ਫੋਰ ਉਧਰ ਲੈਣਾ ਮੋੜ ਦੇ।
ਉਹ ਚੱਲ ਸਿੱਧੀ।
ਓਏ ਇੱਧਰ ਚੱਲ। ਹੋਰ ਹੁਣ ਗਲਾਸ ਪੂਰੇ ਦੇ ਦਿਓ ਬਾਈ ਅਗਲਿਆਂ ਦੇ।
ਲੈ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਬਾ ਬਾਈ
ਬਸ ਬਸ ਮਾੜਾ ਠੰਡਾ ਕਰ ਲਓ ਪਾਣੀ ਯਾਰ, ਬਰਫ਼ ਦੀ ਸੀਲੀ ਲਿਆਓ।
ਯਾਰ ਖੋਰੇ ਨਹੀਂ ਪਤਾ ਨਹੀਂ ਕੀ ਕਰਨਾ।
ਹਾਂ ਤੈਨੂੰ ਭੰਨ ਲਓ।
ਕਿਹਨੂੰ ਪੁੱਛ ਕੇ ਉਤਰਿਆ ਇਹ? ਖੜ ਜਾ, ਪਹਿਲਾਂ ਤਾਂ ਆਹ ਸੀਸਾ ਖੋਲ। ਓਏ ਕਿਹਨੂੰ ਪੁੱਛ ਕੇ ਉਤਰਿਆ ਦੀ ਓਏ?
ਓਏ ਆ ਜਾ, ਉਹ ਤੋਰ ਯਾਰ, ਤੋਰ, ਮੱਥਾ ਨਾ ਮਾਰ ਆ ਬਈ।
ਚੱਲ ਤੋਰ ਓਏ, ਤੋਰ ਬਾਈ ਤੋਰ, ਆਪੀ ਆ ਜਾਊਗਾ।
ਚੱਲ ਓਏ ਆਪੇ ਆਈ ਜਾਊਗਾ ਤੂੰ ਬਸ।
ਹਾਂ ਏ! ਬਾਰੇ ਟਮਾਟਰ ਮੱਚਣ ਲੈ ਰਿਹਾ ਬਈ, ਆਉਂਦਾ ਤੇਰਿਆ
ਥੋੜਾ ਜਿਹਾ ਤੋਰ ਲਈ ਜਗ੍ਹਾ ਨੇੜੇ ਆ ਗਿਆ।
ਅੱਗ ਪੈ ਲੈ ਰਿਹਾ ਜਮੀ।
ਮੈਂ ਕਹਿਣਾ ਚੱਲ ਓਏ, ਇਹ ਨਹੀਂ ਆਉਂਦਾ।
ਉਹ ਤੁਰਪਾ
ਚੱਲ ਤੋਰਦਾ ਮੜੀ ਤੋਰ।
ਚੱਲ ਤੋਰ ਲਾ ਤੋਰ ਲਾ। ਧੁੱਪ ਬਹੁਤ ਆ ਬਾਰੇ, ਬਹੁਤ ਗਰਮੀ ਆ ਬਾਬੇ, ਗਰਮੀ ਬਹੁਤ ਆ ਬਾਬੇ ਬਾਰੇ ਓਏ।
ਮੈਂ ਵੀ ਲੈਣਾ, ਮੈਂ ਵੀ ਲੈਣਾ। ਓਏ ਤਪੌੜ ਬਾਬਾ, ਓਏ ਆ ਜਾ।
ਆ ਜਾ ਆ ਜਾ ਆ ਜਾ। ਲਵਲੀ ਰੈੱਡ ਬੁੱਲ ਫੜ ਲਈ, ਪੰਜ ਰੈੱਡ ਬੁੱਲ ਪਰਲੇ ਜੋ ਮਿਲਣਗੀਆਂ ਓਏ, ਉਧਰੋਂ ਮਿਲਣਗੀਆਂ। ਅਸਰ ਇਹਦਾ ਹੈ
ਰੈੱਡ ਬੁੱਲ ਵੀ ਲੈ। ਮੈਂ ਤਾਂ ਕਹਿਣਾ ਛੋਲਿਆਂ ਦੇ ਲੈ ਲੈਣੇ।
ਹੈ ਓਏ ਨਾ ਨਾ ਤੁਸੀਂ ਲਓ ਅੱਧਾ ਲੀਟਰ ਕੋਕ, ਨਾਲ ਮਟਰ ਹੀ ਲੈ ਲਾ।
ਛੋਲਿਆਂ ਦਾਣੇ ਲੈ ਲੈਣੇ ਕਿਲੋ ਚਾਪਦੇ ਜਾਣੇ ਨੇ। ਨਹੀਂ ਇਸ ਤਾਂ ਰੈੱਡ ਬੁੱਲ ਪੀਵਾਂਗੇ
ਕੱਢ ਫਿਰ ਚੱਕ ਕੇ ਜੇ ਇੱਕ ਵਾਰ ਚੀਜ਼ ਚੱਕ ਲਈ ਧਰਨੀ ਨਹੀਂ ਹੈਗੀ ਦੁਬਾਰੋਂ, ਐਂ ਸੋਚ ਲਿਓ ਨਾਲੇ ਜਿਵੇਂ ਇਹਦੇ ਹੱਥ ਲੱਗੇ ਹੋਣੇ ਮੈਨੂੰ ਪੀਣੀ ਪਊ।
ਬਾਕੀ ਸਾਡਾ ਇਹ ਨਹੀਂ ਪਤਾ ਹੋ ਪਤਾ ਗੱਲ ਕੀ ਹੈ, ਬਾਕੀ ਦੇਖਦੇ ਆ ਮੂਡ ਕੀ ਹੈ।
ਮੈਂ ਤਾਂ ਐਂ ਕਹਿਣਾ ਵੀ ਫੈਂਟਾ ਲੈ ਲਓ।
ਦੱਸ ਦਸ ਵਾਲਾ ਦਸ ਵਾਲਾ ਫੈਂਟਾ ਲੈ ਗਿਆ।
ਤੀਵੀਂ ਵਾਲਾ ਬੱਤਾ।
ਦੱਸੋ ਯਾਰ ਕੀ ਕਹਿਣਾ ਫਿਰ?
ਮੈਂ ਨਹੀਂ ਪੀਂਦਾ ਇਹ।
ਕੁਝ ਕੁਝ ਚੱਕਾਂ ਕਰੇਂਗੇ ਫਿਰ ਨਾਲ ਵੀ ਖਾਏਗਾ।
ਨਾ ਸਮੋ ਸਮੋਸਾ ਚੱਕ ਲੈ, ਚਾਰ ਲੀਟਰ ਕੋਕ ਲੈ ਲੈ।
ਸਮੋਸੇ ਕਰਦੇ ਯਾਰ ਪੰਜ।
ਮੈਂ ਤਾਂ ਖਾਂਦਾ ਨਹੀਂ ਬਾਈ। ਹੈਲੋ,
ਪੈਕ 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 ਕਰ ਦੇ, ਉਹ ਖਾ ਹੀ ਲੈਂਦੇ ਆ।
ਮੈਂ ਨਹੀਂ ਖਾਂਦਾ ਬਾਈ।
ਉਹਨਾਂ ਨੂੰ ਬਾਹਰ ਕੱਢ ਕੇ ਲਿਆਓ, ਉਹਦੇ ਨਾਲ ਨਹੀਂ ਆਏ ਉਹ।
ਹਾਂ, ਤਲੀਆਂ ਹੋਈਆਂ ਚੀਜ਼ਾਂ ਆਪਣੀਆਂ ਤਾਂ ਬੰਦ ਨੇ ਬਾਈ, ਸਿੱਧੀ ਗੱਲ ਆ। ਹਿੱਲ ਦੇ ਨਾਲ ਮੈਂ ਤਾਂ ਉਧਰੋਂ ਸੈਂਡਵਿਚ ਫੜ ਕੇ ਲਿਆਉਣਾ ਹੁੰਦਾ।
ਹੂੰ
ਯਾਦ ਨਹੀਂ ਖਾਂਦਾ ਮੈਂ ਤਾਂ, ਇੱਕੇ ਖਾਊਂਗਾ।
ਕੀ ਸਮੋਸਾ? ਸਮੋਸੇ ਨਾਲ ਕਿੱਥੇ ਯਾਰ, ਫਾਸਟ ਫੂਡ ਨਾਲ ਮੱਥਾ ਮਾਰੀ ਨੇ ਤੇਜ਼ਾਬ ਬਣ ਜੂਗਾ, ਡੀਐਸਆਰ ਲੈਣਾ ਪਊ, ਮੰਨ ਲਾ ਗੱਲ।
ਪੰਜਾਬ ਦਾ ਬੱਠਾ ਬਣੂ।
ਹਾਂ, ਤੇ ਆਪਦਾ ਬੱਠਲ ਕੱਢੂਗੇ, ਮੈਨੂੰ ਨੀ ਲਿਆਉਣਾ। ਗੱਡੀ ਚਲਾਈ ਬੈਠੇ ਨੇ, ਇਹਨਾਂ ਨੂੰ ਆਈ ਨਹੀਂ ਪਤਾ ਵੀ ਤੇਲ ਪੂਰਾ ਪੂਰਾ ਹੀ ਆ ਆਪਣੇ ਕੋਲ।
ਉਹਨਾਂ ਨੂੰ ਮੈਂ ਕਹਿੰਦਾ ਵੀ ਕੁੜੀ ਨਾਲ ਨਹੀਂ ਆਏ।
ਹਾਂ, ਗੱਡੀ ਵੀ ਸਟਾਰਟ ਕਰ ਰੱਖੀ ਆ। ਹੈਲੋ, ਆਏ ਅੰਬਾਨੀ ਦੇ ਮੁੰਡੇ ਨਹੀਂ ਹੈਗੇ ਤੁਸੀਂ ਵੀ ਤੁਹਾਨੂੰ ਚੀਜ਼ਾਂ ਉਰੇ ਅੰਦਰ ਲੈ ਕੇ ਦੀ। ਹੈਲੋ, ਬਾਹਰ ਆਓ, ਕੁੜੀ ਨਾਲ ਨਹੀਂ ਆਏ ਉਰੇ, ਜੇ ਖਾਣਾ ਕੁਛ ਵੀ ਆ ਜਾਓ, ਨਹੀਂ ਉਰੀ ਬੈਠੇ ਰਹੋ।
ਹਾਂ,
ਇੱਧਰ ਤਾਂ ਕਹਿੰਦੇ ਬਿੰਦਰ ਸਰਦਾਰ ਨੇ ਵੀ ਆਪਦਾ ਬਲੌਗ ਚਲਾ ਰੱਖਿਆ ਮੇਰੇ ਵੀਰੇ ਨਾਲ ਕਹਿੰਦੇ ਚਾਰੇ ਲਈ, ਮੈਂ ਤਾਂ ਖਾਂਦਾ ਨਹੀਂ ਓਏ।
ਇੱਕ ਹੋਰ ਫੜ ਲਿਓ।
ਮੈਂ ਤਾਂ ਸਮੋਸੇ ਪੈਟੀ ਖਾਉਂ ਯਾਰ ਮੈਂ ਤਾਂ।
ਬਸ ਚਾਰੇ ਬਹੁਤ ਨੇ ਯਾਰ। ਹਾਂ, ਆਪਾਂ
ਕੁੜੀ ਨਾਲ ਆਇਆ ਉਰੇ।
ਹਟ ਜਾ, ਮੈਂ ਦੇਖ
ਓਏ ਪੈਟੀ ਵੀ ਇੰਨੇ ਦੀ ਆ
ਬਾਈ ਚਾਰ ਚਾਰ
ਕੁੜੀ ਨਾਲ ਆਇਆ ਉਰੇ, ਕੁੜੀ ਨਾਲ।
ਬਾਈ। ਪੈ- ਪੈਟੀ ਹੈ ਨਹੀਂ, ਪੈਟੀ ਪੈਟੀ ਹੈ ਨਹੀਂ ਕੋਈ।
ਚਾਰ ਨਾ ਨਾ
ਬੋਝ ਬੋਝ ਕੇ ਫੜੀ
ਆ ਲਿਆ ਉਹ ਸੌਜੀ ਲਿਆ।
ਆਹ ਖਾਲਾ ਚੁੱਪ ਕਰਕੇ।
ਕਿਵੇਂ ਖਾਣੇ?
ਸਮੋਸੇ ਵਾਲਾ ਮੂੰਹ ਨਹੀਂ ਹੈਗਾ ਤੇਰਾ, ਜਿਹੇ ਜਿਹੇ ਤੈਂ ਵਾਲ ਕਰਾ ਰੱਖੇ ਨੇ। ਤੈਨੂੰ ਐਂ ਤਾਂ ਕੁੱਟਣ ਔਰ ਇਹਨਾਂ ਦਾ ਰੁਮਾਲ ਬੰਨੀ ਹੋਈ ਆ।
ਹਾਂ ਬਾਈ, ਦੇਖ ਲੈ ਕੇ ਬੈਠੇ ਨੇ।
ਤੂੰ ਖਾਂਦਾ ਨਹੀਂ ਸਮੋਸਾ? ਮੈਂ ਖਾ ਮੈਂ ਖਾਉਂ ਬਈ।
ਚੱਲ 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 ਚੱਲ, ਚੱਲਣ ਦੇ ਯਾਰ, ਕੋਈ ਨਾ ਚੱਲ ਤੂੰ ਆ ਪੀ ਪੀ ਲਾ ਯਾਰ।
ਹਾਂ, ਮੈਂ ਨਹੀਂ ਖਾਂਦਾ। ਮੂਸੇ ਵਾਲਾ ਡੈਡੀ ਆ ਗਿਆ ਮਗਰ, ਮੂਸੇ ਵਾਲਾ ਡੈਡੀ ਆ ਗਿਆ। ਦੇਖ ਤਾਂ ਲੈ ਇੱਕ ਵਾਰ, ਇੱਕ ਵਾਰ ਦੇਖ। ਆਲਾ ਢੰਗ ਨਾਲ ਖਾਈਦਾ ਹੁੰਦਾ। ਇਹ ਥੋੜਾ ਜਿਹਾ ਕੋਕ ਪਾ ਲਾ,
ਇਹ ਚ ਉਹ ਨੂੰ ਟੇਸਟ ਚੇਂਜ ਹੋ ਜਾਊਗਾ।
ਪਾ ਲਾ ਥੋੜਾ।
ਇਹ ਇਹ ਚ ਥੋੜਾ ਜਿਹਾ ਕੋਕ ਪਾ ਕੇ, ਹਾਂ ਪਾ ਕੇ ਤੇ ਦੇਖ, ਬਹੁਤ ਟੇਸਟੀ ਬਣੂ।
ਇਹ ਕੋਈ ਮੈਂ ਕਹਿੰਦਾ ਸਮੋਸੇ ਚ ਪਾ ਇਹਦੇ ਚ।
Very nice.
ਉਰੇ ਧਰ, ਮੈਂ ਪਾਉਣਾ ਸੌਸ। ਕਮਾਲ ਦੀ ਗੱਲ ਹੈ ਯਾਰ, ਭਰੋਸਾ ਨਹੀਂ।
ਮੂੰਹ ਨੂੰ ਲਾ ਦੀ।
ਚਲੋ ਲਵੇੜ ਲਵੇੜ ਖਾਈ ਚੱਲ।
ਆਏ ਆਏ।
ਹਾਂ
ਤੂੰ ਤਾਂ ਪੀ ਲੈ ਕੋਕ, ਡਰਨਾ ਆਪਣਾ ਰਾਜਾ ਉਰੇ।
ਹਾਂਜੀ, welcome ਆ ਜੀ ਤੁਹਾਡਾ ਆਪਣੇ ਨਿਊ ਬਲੌਗ ਦੇ ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਜਾ ਰਹੇ ਹਾਂ ਚੰਡੀਗੜ੍ਹ, ਨਾਲ ਨੇ ਆਪਣੇ ਬਿੰਦਰ ਸਰਦਾਰ, ਮਹਿਕ ਰਿਖੀ, ਦੋ ਜਾਣੇ ਆਪਣੇ ਉੱਥੇ ਖੜੇ ਨੇ।
ਤੁਸੀਂ ਮੇਰਾ ਨਾਮ ਲੈ ਦਿਓ ਉੱਥੇ, ਕੋਈ ਚੱਕਰ ਨਹੀਂ।
ਹਾਂ, ਲੈ ਕੇ ਰੱਬ ਦਾ ਨਾਮ ਬਾਬੇ ਨੂੰ ਤੁਰ ਪਏ ਪਰਮੇਸ਼ਰ ਦਵਾਰ ਚੋਂ, ਕਿਉਂਕਿ ਗੱਡੀ ਆ ਜਿਹੜੀ ਅੱਜ ਉੱਪਰ ਚਲਾ ਰਿਹਾ। ਇੱਕ ਵਾਰ ਸੁੱਖਾ ਸੁੱਖ ਲਈ ਵੀ ਠੀਕ ਠਾਕ ਪਹੁੰਚਾ ਦੇ ਸਾਨੂੰ। ਆਹ ਸਾਰੀਆਂ ਚੀਜ਼ਾਂ ਦਾ ਚਲਾਣਾ ਚੰਡੀਗੜ੍ਹ, ਆਪਾਂ ਸੁੱਕੇ ਆਉਂਦੇ ਨਹੀਂ, ਤੁਹਾਨੂੰ ਦੱਸਦਾ।
ਆਪਣੇ
ਇਹ ਗੱਲ ਬਚ ਕੇ ਰਹੋ।
ਆਹ ਦੇਖ ਲੈ,
ਕਹਿੰਦਾ ਖੜ ਜਾ, ਕਹਿੰਦਾ ਬਾਬੇ ਨੂੰ ਮੱਥਾ ਟੇਕ ਦੇ ਇੱਕ ਵਾਰ ਵੀ ਸਹੀ ਸਲਾਮਤ ਪਹੁੰਚਾ ਦੀ ਬਾਬਾ ਚੰਡੀਗੜ੍ਹ, ਮੁੜ ਆਈਏ ਠੀਕ ਠਾਕ।
ਬਾਬੇ ਨੂੰ ਮੱਥਾ ਟੇਕਦਾ, ਦੇਖ
ਕੱਲ ਨੂੰ ਮਿਲਦੇ ਆ ਤੇਰੇ ਦੁਆਰ ਤੇ ਫੇਰ।
ਉਧਰ ਚੱਲ ਬੱਚੀ।
ਵਿਚਾਲੇ ਮੈਂ ਬੈਠੂ, ਇੱਧਰ ਆਇਆ ਤੂੰ ਵੀ। ਚਲੋ ਭਾਈ ਮੁੰਡਿਓ, ਪੀਓ ਚਾਹ।
ਕੀ ਉਹ
ਆਏ ਦੇਖੇ।
ਲੈ ਵੀ ਬੰਦਰ ਚਾਰ ਵੱਜ ਗਏ, ਠੀਕ ਆ, ਕਲੱਬ ਜਾਣਾ ਗਿਆਰਾਂ ਬਾਰਾਂ ਵਜੇ। ਉਦੋਂ ਹੁਣ ਆ ਪੰਜ ਛੇ ਘੰਟੇ ਵਿਹਲੇ ਆ, ਦੱਸੋ ਕਿਵੇਂ ਕਰਨਾ, ਕਿੱਥੇ ਜਾਣਾ?
ਹੂੰ ਮੇਰੇ ਹਿਸਾਬ ਨਾਲ ਤਾਂ ਰੂਮ ਲੈ ਲਓ, ਫਲੈਟ ਲੈ ਲਓ, ਫਲੈਟ ਦੇ ਵਿੱਚ ਰੈਸਟ ਕਰ ਲਾਂਗੇ ਬਹਿ ਕੇ।
ਹੈਂ? ਹਾਂ, ਮਹੀਨੇ ਵਾਸਤੇ ਲੈ ਲਈਏ ਫਲੈਟ ਕਿਉਂ ਮੁੱਲ ਲੈ ਲਈਏ?
ਦੇਖ ਲਓ ਜਿਹਦਾ
ਮੁੱਲ ਐਂ ਦੋ ਚਾਰ ਦਿਨਾਂ ਵਾਸਤੇ ਲੈ ਲਓ।
ਹਾਂ,
ਫਲੈਟ ਤਾਂ ਇੱਕ ਲੈਣੇ ਫਿਰ ਵੀ ਪਿੰਡ ਜੀ ਲੱਗਦਾ ਮੇਰਾ
ਪਤਾ ਗੱਲ ਕੀ,
ਉਰੇ ਲੱਗਦਾ ਨਹੀਂ।
ਉਰੇ।
ਉਹੀ ਗੱਲ ਕਰਦਾ ਮੈਂ, ਜਿਹਦਾ ਰੇਟ ਬਣਦਾ ਫਿਰ ਤਾਂ ਪੁੱਛ ਲਓ।
ਹਾਂ, ਕਿੰਨੇ ਕਿੰਨੇ ਪੈਸੇ ਲਾ ਦੇਂਗਾ ਤੂੰ ਉਰੇ?
ਉਹਦਾ ਸੌਦਾ ਕਰਨਾ ਪਊ ਜਾ ਕੇ।
ਸੌਦਾ ਉਹ ਤਾਂ ਸੌਦੇ ਤੇ ਡਿਪੈਂਡ ਹੈ।
ਹਾਂ, ਫੇਰ ਵੀ
ਉਹ ਤਾਂ ਬੈਠ ਕੇ ਹੋਊਗਾ।
ਉਹ ਤਾਂ ਬੰਦੇ ਚਾਰ ਜਣੇ ਬੈਠ, ਉਹ ਤਾਂ ਟੇਬਲ ਟਾਕ ਹੋਊ ਯਾਰ।
ਜੇ ਮੈਂ ਹਾਂ ਡੀਲਰ ਨਾਲ ਬਿਠਾ ਦਿੰਦਾ ਤੁਹਾਨੂੰ।
ਜਦ ਚਾਰ ਜਣੇ ਬੈਠੇ ਸੌਦਾ ਤਾਂ ਫੇਰ ਹੀ ਹੁੰਦਾ ਹੁੰਦਾ।
ਹਾਂ, ਤੇ ਦੱਸ ਵੀ ਵੀ ਤੂੰ ਕਿੰਨੇ ਲਾਉਣ ਨੂੰ ਤਿਆਰ ਹੈ ਤੇ।
ਨਹੀਂ, ਉਹ ਤਾਂ ਮੌਕੇ ਦੀ ਗੱਲ ਹੈ ਨਾ, ਕੀ ਪਤਾ ਕਿੰਨਾ ਲੱਗੇ ਜੇ।
ਹਾਂ, ਮੌਕੇ ਤੇ ਕਹਤਾ ਤੈਨੂੰ ਵੀ ਅਗਲੇ ਨੇ ਵੀ ਮੈਂ ਤਾਂ ਰੁਪਈਏ ਕਰੋੜ ਦਾ ਦੂੰ।
ਐਂ ਕਿਵੇਂ ਕਰੋੜ ਦੇ ਚਾਰ ਬੰਦੇ 'ਚ ਬੈਠ ਕੇ ਗੱਲ ਹੋਊ ਫੇਰ ਹੀ
ਲੈ ਤੁਸੀਂ ਦੱਸੋ, ਆਪਦਾ ਵੀ ਦੱਸੋ ਯਾਰ।
ਜੇ ਬੈਠ ਕੇ ਇੰਟਰੋਡਕਸ਼ਨ ਕਰਾਂਗੇ ਵੀ ਬੋਲੋ ਤੁਹਾਡਾ ਕਿੰਨਾ ਬਜਟ ਹੈ, ਅਗਲਾ ਕਹੂਗਾ ਵੀ ਮੇਰਾ ਪੰਜ ਸੌ ਕਰੋੜ ਦਾ ਬਜਟ ਹੈ।
ਹਾਂ ਹਾਂ,
ਅਗਲਾ ਜਿਹੜਾ ਘੱਟ ਹੋਵੇ, ਅਸੀਂ ਵੱਧ ਲਾ ਦਈਏ।
ਠੀਕ ਹੈ, ਠੀਕ ਹੈ, ਤੁਹਾਡਾ ਪੰਜ ਸੌ ਕਰੋੜ ਦਾ ਬਜਟ ਹੈਗਾ, ਸਾਡਾ ਇੰਨਾ ਹੈ ਨਹੀਂ।
ਮਾੜਾ ਮੋਟਾ ਦੇਖ ਕੇ ਹੀ ਲਾਵਾਂਗੇ ਨਾ।
ਅਸੀਂ ਜਾ ਰਹੇ ਹਾਂ, ਅਸੀਂ ਜਾ ਰਹੇ ਹਾਂ।
ਫਿਰ ਕਾਹਨੂੰ ਬੇਇੱਜ਼ਤੀ ਕਰਾਂਗੇ ਤੁਸੀਂ ਯਾਰ? ਨਹੀਂ ਹੈਂ?
ਨਾ ਪੈਸੇ ਫੁੱਲ ਲਾ ਦਾਂਗੇ, ਲਾ ਦਾਂਗੇ ਪੈਸੇ ਤਾਂ ਉਹ ਤਾਂ ਫਲੈਟ ਦੇ ਹਿਸਾਬ ਨਾਲ ਆ ਨਾ।
ਕਿੰਨੇ ਲਾ ਦੇਗਾ? ਫਲੈਟ ਦੇ ਬਹੁਤ ਵੱਡੇ ਨੇ, ਦੇਖ ਦੇਖ ਰਹੇ ਨੇ ਤੈਨੂੰ।
ਇਹ ਚੈੱਕ ਤਾਂ ਕਰਾਈਏ,
ਹਾਂ ਹਾਂ ਚਲੋ,
ਕਿਉਂਕਿ ਚੀਜ਼ ਲੈਣੀ ਆ ਯਾਰ ਆਪਾਂ ਨੇ, ਔਰ ਉਹ ਚੀਜ਼ ਲੈਣੀ ਆ ਆਪਾਂ ਨੇ, ਇਹੀ ਤਾਂ ਕੀ ਗੱਲ ਆ, ਪੈਸੇ ਲਾਉਣੇ ਨੇ।
ਹੂੰ ਦੇਖਣਾ ਬਣਦਾ ਯਾਰ।
ਵਿੱਚ ਵਿੱਚ ਕਹੀ ਜਾਈ
ਬਣਾ ਦੀ ਭੂਪੇ ਦੀ ਰੀਲ। ਗੱਡੀ ਵਾਲਾ ਚੱਕ ਕੇ ਮੇਰੇ ਸਾਲ ਨੂੰ ਗੇਟ ਲਵੇ ਡੇਗੂਗਾ, ਦੇਖ ਲੈ।
ਦੇਖ ਤਾਂ ਲੈ, ਲੈ ਬੰਦ ਹੋ ਗਿਆ।
ਦੇਖੀ ਕਹਿੰਦੇ ਰੀਲ ਬਣਾਈ ਬੰਦ ਹੋ ਗਿਆ।
ਆ ਬੰਦ ਹੋ ਗਿਆ।
ਫੋਨੇ ਬੰਦ ਹੋ ਗਿਆ ਤੇਰਾ।
ਓਏ, ਬੰਦ ਹੋ ਗਿਆ।
ਆ ਦੇ ਭੈਣ ਚੋਦ ਨੇ ਡੂਢ ਘੰਟਾ ਲਾਤਾ, ਉਹਦੇ ਸਮਾਨ ਥੱਲੇ ਲਾਉਣ ਲੱਗ ਰਹੀ ਹੈ।
ਦੁਬਾਰੋਂ ਫੇਰ ਲੱਗ ਗਿਆ, ਕਹਿੰਦਾ ਬਣਾ ਕੇ ਜਾਊਂ ਰੀਲ ਦਾ, ਕਹਿੰਦਾ ਉਰੇ। ਆਏ ਹਾਏ ਓਏ, ਰੂਪ ਪੈਂਦਾ ਬਾਬੇ, ਹੋਰ ਗੱਲਾਂ ਦੀਆਂ ਗੱਲਾਂ ਪੈਂਦਾ ਤੇਰੇ ਸਾਥ। ਸਮੈਲ ਲੀਲੀ ਦੇਖ ਲਾ,
ਭੈਣ ਚੋਦ ਦਾ ਦੇਖ ਦੇਖ
ਬਸ ਬਣੂ ਬਣਾ
ਲੀਲੀ ਸਟੂਡੀਓ ਦੇਖ ਲੈ ਇਧਰ।
ਦੇਖਾ ਦੇਖਾ ਹੁਣ ਨਹੀਂ ਆਦਾ ਬਸ ਲੈ
ਆਏ ਪੰਗਾ ਹੋ ਜਾਂਦਾ ਜਦੋਂ ਪਹਿਲੀ ਵਾਰ ਆਉਂਦਾ ਬੰਦਾ ਇੱਧਰ ਯਾਰ, ਹਨਾ?
ਪਹਿਲੀ ਵਾਰ ਆਉਂਦਾ ਇੱਥੇ, ਪਤਾ ਲੱਗਦਾ ਨਾ।
ਗੱਡੀ ਆ ਰਹੀ ਹੈ, ਛੇਤੀ ਕਰ।
ਕਹਿੰਦਾ ਤੁਹਾਡੀ ਪਛਾਣ ਕਿੱਥੋਂ ਆਈ? ਕਹਿੰਦਾ ਤੁਹਾਡੀ ਪਛਾਣ ਤੋਂ ਪਛਾਣ ਆ ਗਈ, ਉਹ ਗੱਲ ਹੈ।
ਹਾਂ, ਉਹ ਬੌਲ ਮਾਰੀ ਜਾਂਦੇ ਨੇ ਲੈ ਉਰੇ। ਓਏ ਕਿੱਧਰ ਜਾਈਏ ਨਾ? ਰੋਡ ਤੇ ਲੱਗ ਰਿਹਾ ਜਮੀ ਵਿਚਾਲੇ ਬਾਈ ਰੋਡ ਤੇ ਵੀਡੀਓ ਬਣਵਾਉਣ। ਆਏ ਨਹੀਂ ਰੀਲਾਂ ਵਾਲਾ ਬਣਦਾ ਤੂੰ।
ਉਹ ਫੜਦਾ ਉਹ ਯਾਰ ਬਾਈ, ਹੁਣ ਮੈਂ ਇਹਦੇ ਵਿੱਚ ਕੀ ਕਰਾਂ ਯਾਰ? ਓਏ ਇੱਕ ਲਾਸਟ ਚੰਗਾ ਬਣਾ ਦੇ
ਹੈਲੋ ਗੱਡੀ ਮੋੜ
ਵੀਡੀਓ ਵਾਲਾ ਭੱਜ ਗਿਆ ਬਈ ਇਹਦਾ।
ਤੂੰ ਨਹੀਂ ਮੇਰੇ ਵਾਲੇ ਚ
ਮੈਂ ਨਹੀਂ ਬਣਾਉਂਦਾ ਉਹਨੂੰ ਦਾ, ਸਿੱਧੀ ਗੱਲ ਆ।
ਚੱਲ ਮੰਗ ਜਾ ਯਾਰ, ਬਹੁਤ ਹੈ।
ਚਲੋ ਯਾਰ
ਓਏ ਤੇਰੀ ਬਣਾਉਂਗਾ ਵੀਡੀਓ, ਖੜਤਾ ਜਾ।
ਉਹ ਸੁਣ ਤਾਂ ਮੈਂ ਇੱਕ ਮੈਂ ਤਾਂ ਇੱਥੇ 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 ਰੱਖੀ ਕੈਮਰਾ,
ਓਏ ਪੰਦਰ,
ਠੀਕ ਠੀਕ ਹੈ, ਚਲ
ਹੱਸਦੀ ਨਹੀਂ ਮੈਂ ਮੈਂ ਇੱਕ ਤਾਂ ਬਣਾਣਾ
ਓਏ ਹੋਰ ਲੋਕੇਸ਼ਨ ਤੇ ਬਣਾ ਲਈ। ਕੀ ਯਾਰ, ਉਹ ਕੱਪੜੇ ਦੇਖੀ ਪਿੱਛੇ।
ਚਲੋ ਮੱਝ ਬਣਾ ਦਿੰਦੇ ਆ ਬਈ, ਇਹਨੂੰ ਕਿਹੜਾ ਪਤਾ ਲੱਗੂ।
ਸੜ
ਓਕੇ ਆ ਜਾ।
ਆਹ ਹੈ ਓਏ ਤੇਰਾ ਸਟਾਈਲ ਚਾਚੇ।
ਉਹਨੇ ਸਲੋ ਮੋਸ਼ਨ ਬਣਾਤੀ।
ਸਿਰਾ
ਓਏ ਆ ਜਾਓ ਯਾਰ।
A few minutes later.
ਹਲੇ ਤਾਂ ਪਹੁੰਚੇ ਓਏ, ਹਲੇ ਤਾਂ ਪਹੁੰਚੇ ਉਰੇ।
ਉਹ ਖਿੱਚ ਰਹਿਣ ਦੇ ਡੂੜ ਫੋਟੋ ਇਹਦੇ ਵਿੱਚ ਨਹੀਂ ਰਹੋ ਜੀ।
ਜ਼ਰੂਰ ਸਹੀ ਨਿਕਲੂ ਬਈ। ਮੈਂ ਜੀ ਕਹਿਤਾ, ਮੈਂ ਪਤਾ ਕੀ ਕਿਹਾ ਵੀਡੀਓ 'ਚ, ਮੈਂ ਜਦੋਂ ਬੰਦਾ ਪਹਿਲੀ ਵਾਰ ਜੁਬਲੀ ਆਵੇ
ਅਸੀਂ ਪਹਿਲੀ ਵਾਰ ਆਏ ਆ ਬਾਈ। ਸਾਡਾ ਤਾਂ ਭੈਣ ਦਾ ਪੰਜਵਾਂ ਛੇਵਾਂ ਗੇੜਾ ਹੈ।
ਉਰੇ ਹੈ, ਪਹਿਲਾਂ ਕਦੋਂ ਆਈ ਦੱਸ ਕੀ
ਹਾਂ, ਉਹਦੇ ਪਹਿਲਾਂ ਮੈਂ ਖਾ ਕੇ ਗਿਆ ਸੀਗਾ ਕੁੱਲੜ ਪੀਜ਼ਾ।
ਗੱਲੜ ਵੀ ਆ ਕਿੱਥੋਂ ਆ ਗਿਆ ਇਹ? ਬਹੁਤ ਫੁੱਦੂ ਬਣਾਉਂਦੇ ਨੇ ਬਈ। ਖਿੱਚਦੇ ਯਾਰ ਆਹ ਮੈਂ ਤਾਂ ਇਹਦੀ ਉਹ ਬਣਾ ਤੁਰਦੇ ਦੀ ਬਣਾ, ਇਧਰੋਂ ਦੁਕਾਨਾਂ ਹੀ ਸਾਰੀਆਂ
ਲੋਕੇਸ਼ਨ ਮੈਂ ਦੋ ਵਾਰ ਬਣਾ ਕੇ ਦੇਖੀ ਹੈ, ਗੱਲ ਬਣ ਨਹੀਂ ਰਹੀ।
ਤੇਰੇ ਸਾਥ ਕੀ।
ਇੱਧਰ ਜਾ ਕਰ
ਅੱਜ ਲੋ ਨੇਰੀ ਆ ਗਈ ਬਾਬੇ। ਓਏ ਓਏ ਤੇਰੀ ਭਾਣ ਨੂੰ ਖੰਡਿਆ ਦੇ ਬਈ ਸਾਰੇ ਬੋੜ ਬੋੜ ਜੀ ਤੇਰੇ ਸਾਥ ਕੇ ਉਹ ਤੇਰੇ ਮਾਹੌਲ ਬਣਾਤਾ ਬਈ ਪੂਰਾ। ਓਏ ਬਾਬੇ ਉਰੋਂ ਪਤਾ ਲੱਗਦਾ ਗ੍ਰਹਿ ਹੋ ਤੁਸੀਂ, ਐਡੇ ਵੱਡੇ ਗ੍ਰਹਿ ਨੇ ਬਈ, ਪਹਿਲੀ ਵਾਰ ਆਏ ਨੇ, ਪਹਿਲੀ ਵਾਰ ਹਨੇਰੀ ਲਿਆਂਦੀ ਉਰੇ, ਤੂਫਾਨ ਲਿਆਦਾ ਸੁਣਨੇ ਬਾਬੇ, ਗ੍ਰਹਿ ਹੋ ਓਏ।
ਹੈ। ਤੂੰ ਲੈ, ਤੁਸੀਂ ਲੈ ਤੂੰ ਐ ਕਰਿਆ ਦਾ ਭੈਣ ਦੇ ਯਾਰ, ਤੂੰ ਗ੍ਰਹਿ ਬਹੁਤ ਵੱਡਾ, ਬਹੁਤ ਵੱਡਾ ਗ੍ਰਹਿ ਹੈ।
ਆਏ ਓਏ ਰੱਬਾ, ਅੱਖਾਂ ਭਰਦੀਆਂ ਉਹ ਨੇਰੀ ਨੇ।
ਇੱਥੇ ਘੁੰਮਣ ਆਏ ਤੁਸੀਂ ਬਾਈ ਗ੍ਰਹਿ ਹਾਂ,
ਖੜ ਜਾ, ਰੀਲਾਂ ਬਣਾਉਣ ਲੱਗ ਰਿਹਾ ਲੈਂਦੀਆਂ। ਨੇਰੀ ਦਾ ਨੇਰੀ ਕੀ ਪਚਾਲ ਵੀ ਹੋਊ ਜੇ ਹਿਸਾਬ ਨਾਲ ਰੀਲਾਂ ਬਣਵਾਉਣ ਲੱਗ ਰਿਹਾ ਉਰੇ।
ਕਿਆ ਯਾਰ ਮੂੰਹ ਲੈ ਕੇ ਆਏ ਹੋ ਤੁਸੀਂ, ਐਂ ਤਾਂ ਦੱਸੋ ਮੈਨੂੰ।
ਜਿਹੜੇ ਹਿਸਾਬ ਨਾਲ ਛੱਕਾਂ ਤਣਾ ਤਣ ਤੁਰਦਾ।
ਉਹਨੇ ਆਪਦੇ ਲਈ ਕਰ ਰਹੇ ਨੇ।
ਉਹ ਉਠਾ ਦੇ ਬਈ ਕੱਲੇ ਕੱਲੇ ਕੁਰਸੀ ਤੋਂ ਜਿੰਨੇ ਬੈਠੇ ਸੀ ਸਾਰੇ ਉੱਠ ਖੜੇ। ਓਏ ਹੋਮਲੈਂਡ ਲੈ ਲਈ ਫਲੈਟ ਅੱਜ ਰਹਿਣ ਵਾਸਤੇ?
ਚਲੋ ਜੀ ਬਾਅਦ ਚੱਲਦੇ ਹਾਂ, ਹੁਣ ਤਾਂ ਪੈਸੇ ਹੈਗੇ ਨੇ, ਫਿਰ ਐਵੇਂ ਲੱਗ ਲੱਗਣੇ ਆ।
ਹੈਂ ਮੁੱਲ ਲਈਏ ਕਿਵੇਂ ਲਈ ਉਰੇ ਵਾਲਾ ਬਿੰਦਰਾ? ਹੁਣ ਤਾਂ ਪੈਸੇ ਹੈਗੇ ਨੇ, ਫਿਰ ਉਹਦੀ ਆਪਾਂ ਦਾਰੂ ਦੂਰੂ ਪੀ ਜਾਂਗੇ, ਮੈਨੂੰ ਪਤਾ।
ਓਏ ਹੋਮਲੈਂਡ ਦਾ ਦੱਲੇ ਰਹਿੰਦੇ ਹੁੰਦੇ ਨੇ, ਦੱਲੇ ਰਹਿੰਦੇ ਹੁੰਦੇ ਨੇ ਹੋਮਲੈਂਡ।
ਹੋਮਲੈਂਡ ਦੇ ਫਲੈਟ ਲੈ ਲੈਨੇ। ਹੈਂ ਦੱਲ ਬਣਾ ਕੀਤਾ ਨਹੀਂ ਤੂੰ ਕਦੇ?
ਆਦੇ ਆਦੇ ਦੱਲਾ।
ਬਸ ਇਹ ਰਹਿ ਜੂ ਗੱਲਾਂ, ਪਰ ਆਪਾਂ ਹੀਰੋ ਹੋਮ ਚ ਲੈ ਲੈਨੇ ਫਲੈਟ।
ਅੱਜ ਨੇਰੀ ਪਤਾ ਕਾਹਤੋਂ ਆ ਗਈ?
ਹਾਂ
ਅੱਜ ਮੈਂ ਸਰਦਾਰ
ਸਹੀ ਗੱਲ ਆ। ਓਏ ਓਏ ਜਿੰਨੇ ਬਾਹਰ ਵੀ ਆਏ ਨੇਰੀ ਨਹੀਂ ਉਰੇ, ਅੱਜ ਗ੍ਰਹਿ ਟੱਕਰ ਕੇ ਤੁਸੀਂ। ਓਏ ਓਏ ਤੂਫਾਨ ਆ ਲਿਆ ਗਿਆ ਬਾਈ ਪੂਰਾ ਤੇਰੀ ਭਾਨ। ਬਹੁਤ ਜ਼ਿਆਦਾ ਹਵਾ ਬਾਬੇ। ਉਹ ਗਲ ਗਿਆ ਆਪਦਾ, ਉਹ ਗਲ ਗਿਆ ਆਪਦਾ ਅੰਦਰ ਜੀ ਹੋ ਕੇ। ਕਿਉਂ ਪਤਾ ਆਉਂਦਾ ਨਹੀਂ ਜੁਬਲੀ ਹੈ? ਭੂੰਡਾ ਕੀ ਕਰਦੇ ਫਿਰਦੇ ਨੇ ਉਰੇ ਵੀ। ਓਏ ਬੱਸੋਂ ਬਾਹਰ ਆ ਤੁਹਾਡੇ ਗੱਲ ਆ ਮੁੜਿਆ ਹੋ ਹਜੇ ਵੀ। ਇਹ ਚਾਪੜੇ ਖਾਣਗੇ ਕਿਸੇ ਤੋਂ ਖਾ ਲੈਣਾ ਜਰੇ।
ਓਏ ਬੁੜੀ ਬੈਠੀ ਜਿਹੜੀ ਅਫਗਾਨਿਸਤਾਨ ਚਲੀ ਆ।
ਵਾਏ ਓਏ
ਓਏ ਅਫਗਾਨਿਸਤਾਨ ਚਲੀ ਆ।
ਐਵੇਂ ਮਿੰਟੋ ਮਿੰਟੀ ਤਾਂ ਪੈਣ ਦਾ ਪੂਰਾ ਪੂਰਾ ਪ੍ਰਬੰਧ ਹੋ ਚੁੱਕਿਆ ਹੈ।
ਮੈਂ ਨਾ ਨਾ
ਇਹਨਾਂ ਦੇਖ ਤਾਂ ਲੈ, ਚੌੜੇ ਹੋ ਕੇ ਤੁਰਦੇ ਨੇ।
ਨਾ ਵੀਡੀਓ ਨੂੰ ਵੀ ਸਾਡੇ ਵੀ ਅਸੀਂ ਪ੍ਰੈਸ਼ਰ ਪਾ ਰਹੇ ਹਾਂ ਮੈਂ।
ਲਾ ਦੇ ਵਿਆਹ ਵੀ ਛੋਟੇ ਮੰਗ ਰਹੀ ਇਹ ਕੁੜੀ ਪਿੱਛੇ ਝਾਕ, ਇਹਨਾਂ ਨੂੰ ਆਇਆ ਫੀਲਿੰਗ ਪਤਾ ਨਹੀਂ ਭੂਪਾਂ ਵਾਲੀ ਲਾਈਨ ਲੱਗ ਰਹੇ ਨਾ ਜੇ ਕਿਆ ਹੋਏ।
ਹਾਂ, ਦੇਖੀ ਲੈ ਤੁਰਦੇ ਤਾਂ ਦੇਖ।
ਹੋਰ ਕਰ ਜੋ ਜੂਬਲੀ ਜਾ
ਇਹਨਾਂ ਨੂੰ ਇਨ- ਇਹਨਾਂ ਨੂੰ ਉਹ ਜੀ ਉਹ- ਉਹਦਾ ਚਾਅ ਹੋ ਰਿਹਾ ਜਿਹੜਾ ਹੱਥ ਜਿਹਨੂੰ ਸਿਖਾਉਂਦੇ
ਨਾ
ਬਾਰੇ ਰੇਤਾ ਪੈ ਗਿਆ, ਮੂੰਹ ਧੋਂਦੇ ਫਿਰਦੇ ਨੇ ਹੁਣ ਨਾ, ਅੱਖਾਂ ਭਰ ਗਈਆਂ ਓਏ ਹੈਂ ਰੇਤੇ ਨਾਲ।
ਉਹ ਤਾਂ ਆਪਣੇ ਸਰਕਾਰੀ ਸਕੂਲ ਚ ਲੱਗਿਆ ਹਾਂ, ਅੱਠ ਵਜੇ ਕਮਾਲ ਦੀ।
ਰੁਮਾਲ ਤਾਂ ਆਪਦੀ ਲਿਆ ਕਰੋ। ਆਹ ਫੁੱਲ ਜਲੂਸ ਕੱਢ ਰਹੇ ਨੇ ਬਈ ਉਰੇ।
ਇਹ ਲੱਗਣੀ ਹੈ, ਕਬੱਡੀ ਖੇਡਦਾ ਹੈ।
ਗੱਡੀ ਕਿੱਧਰ ਖੜਾ ਗਿਆ ਆਪਣੀ ਉਰੇ?
ਭਾਈ ਚਾਬੀ ਲਿਆਓ ਗੱਡੀ ਦੀ, ਕਿੱਥੇ ਕੀ ਲਵੇ ਚਾਬੀ ਲਿਆਓ ਜੀ ਭਾਈ ਦੀ।
ਹੈ ਕਿਵੇਂ ਕਿਹੜੀ ਗੇੜਾ ਦੇ ਕੇ ਆਉਣਾ ਜਾਂ ਉੱਪਰ ਬਹਿ ਜਾ ਜਾ ਕੇ ਦੇ ਓਏ, ਜਾਂਚਦੀ ਆ ਬਾਬੇ ਗੱਡੀ ਤੇਰੇ।
ਹਾਂ ਹਾਂ, ਮੈਂ ਪੁੱਛਦਾ ਬਾਈ ਨੂੰ ਕੀ ਲਵੇ ਗੱਡੀ
ਹਾਂ ਹਾਂ
ਹੈ ਉਸਤਾਦ।
ਚਾਬੀ ਚਾਹੀਦੀ ਇਹਦੀ,
ਅੱਛਾ
ਚਾਬੀ ਤੈਨੂੰ ਚਾਬੀ ਚਾਹੀਦੀ ਆ? ਫੜ ਲਾ ਬਾਈ ਕੋਲੀ ਹੂ ਚਾਬੀ।
ਨਾ ਚਾਬੀ ਹਾਂ, ਚਾਬੀ ਤਾਂ ਉਹਦੇ ਲਵੇ ਆ, ਇੱਧਰ ਗਿਆ ਹੋਇਆ ਬੰਦਾ ਉਹ। ਹੁਣੇ ਵੀਹ ਲੱਖ ਦੀ ਵੱਧ ਤੋਂ ਵੱਧ ਹੋਰ ਕੀ।
ਉਹ ਵੀਹ ਦਾ ਟਾਇਰ ਇਹਦਾ। ਆਏ ਹਾਏ ਲਵਲੀ ਓਏ, ਰੀਲ ਪਈ ਲੈ ਓਏ ਬਾਬੇ।
ਤੇਰੇ ਪਿੱਛੇ ਕਾਫਲਾ ਦੇਖਾ ਓਏ, ਤੇਰੇ ਪਿੱਛੇ ਕਾਫਲਾ ਦੇਖਾ।
ਉਹ ਤਾਂ ਮੋਟਰ ਦੀ ਦੀ ਤੇਰੀ ਦੀ ਤਾਂ ਮਿਲਣ ਚੱਲ ਗਈ, ਤੇਰੀ ਵੀਡੀਓ ਤਾਂ ਹਜ਼ਾਰ ਨਹੀਂ ਚੱਲਦੀ ਗੱਡੀਆਂ ਦਾ।
ਮੇਰੇ ਪਿੱਛੇ ਕਾਫਲਾ ਤਾਂ ਦੇਖ ਲੈ, ਗੱਡੀਆਂ ਦਾ ਕਾਫਲਾ ਹੁੰਦਾ ਹੈ।
ਮਨ ਕਰਤਾ ਆਇਆ ਤਾਂ ਜਾਂ ਮਿਲੋ ਉਹਨੂੰ, ਮਨ ਕਰਤਾ ਉਲਖਾ।
ਮੈਂ ਹੀ ਆਇਆ, ਉਹਨਾਂ ਨੂੰ ਗਲਤ ਲੱਗਿਆ ਉਧਰ ਲੱਗੇ।
ਉਹ ਚੱਲ
ਹਾਂ ਬਾਈ
ਖੜ ਜਾ।
ਉਹ ਲੰਘਣਾ ਹੈਗਾ ਕੋਈ ਇੱਥੋਂ ਦੀ? ਆ ਗੱਡੀ ਪਾਸ ਹੁੰਦੀ ਹੈ ਜਦੋਂ ਇਹਦਾ ਉਹ ਬਣਾਏ ਹੋਏ ਨੇ ਰੂਲ ਨੇ ਇਹਦਾ ਵੀ ਕੋਈ ਬੰਦਾ ਐਂ ਖੜਾ ਰਹੇ ਡਰ ਕੇ, ਡਰਦਾ ਥੋੜੀ।
ਆ ਖਾਲੀ ਦਾ ਰੋਡ ਪਿਆ।
ਚੱਲ
ਮੈਨੂੰ ਮੈਨੂੰ ਸਰਦਾਰ ਹੋਈ
ਹਾਂ,
ਇੱਥੇ
ਖੱਚ ਵੀ ਦੂੰ ਮੈਂ।
ਉਹ ਚੱਲ ਯਾਰ, ਉਹ ਖਿੱਚ ਦੇ, ਖਿੱਚ ਦੇ, ਮੰਨ ਲੈ।
ਖਾਲੀ ਦਾ ਪਿਆ।
ਲਾਲ ਲਾਈਟ ਆ ਯਾਰ ਆਪਣਾ, ਲਾਲ ਲਾਲ ਦਾ
ਦੇਖੀ ਖਾਲੀ ਰੋਡ।
ਓਏ ਆਲਾ ਹਰਿਆ ਮਤਲਬ ਐ ਤਾਂ ਨਹੀਂ ਮੈਂ ਇੱਕ ਦੇ ਜ਼ੋਰ ਨਾਲ ਚਲਾਈ ਦੀ ਹੈ ਗੱਡੀ, ਐ ਨਹੀਂ
ਮਤਲਬ ਆ ਚੱਲੋ, ਲਾਲ ਦਾ ਮਤਲਬ ਆ ਚੱਲੋ।
ਗੱਲ ਤਾਂ ਹੁਣ ਖਾਲੀ ਰੋਡ ਪਿਆ, ਦੇਖੀ ਖਾਲੀ ਰੋਡ ਪਿਆ।
ਚੱਲਦੀ। ਖਾਲੀ ਰੋਡ 'ਤੇ ਚਲਾਈ ਨਹੀਂ ਰਿਹਾ। ਲੈ ਐਂ ਕਰ, ਚੱਲ ਓਏ ਤੂੰ, ਮੈਂ ਚੱਲ ਚੱਲ ਯਾਰ, ਚੱਲ ਉਹ ਚੱਲ ਯਾਰ, ਉਹ ਚੱਲ ਚੱਲ ਯਾਰ।
ਨਾ ਨਾ ਓਏ ਨਹੀਂ, ਚੱਲ ਆਪਣੀ ਤਾਂ ਬੱਤੀ ਆ ਯਾਰ। ਸੋਹਣਾ ਤਾਂ ਇਹਦੀ ਗ੍ਰਹਿਆਂ ਨੂੰ ਐਡਾ ਗ੍ਰਹਿ ਮੈਨੂੰ ਨਹੀਂ ਪਤਾ ਸੀ, ਬਾਹਰ ਨਿਕਲ ਜੋਗੇ ਨਹੀਂ ਛੱਡੇ ਬਈ ਆ ਬੰਦੇ ਨੇ। ਜੂਬਲੀ ਚ ਇੰਨਾ ਹੀ ਮੀਂਹ ਪੈ ਰਿਹਾ ਦੇਖ ਲਾ, ਅੱਧੀ ਜੂਬਲੀ ਡੁੱਬ ਗਈ ਵੀ ਤੂੰ ਭੱਗ ਗਿਆ ਜ਼ਰੀਲੇ ਬਣਾਉਣ ਉੱਥੇ।
ਵਧੀਆ ਅੱਖਾਂ ਚ ਰਸਤਾ ਨਹੀਂ ਪਊ ਭੈਣ ਦਾ ਯਾਰ।
ਹਾਂ, ਰੀਤਾ ਦਾ ਆਹ ਦੇਖ ਲੈ। ਕਿਵੇਂ ਜਾਓਗੇ, ਕਿੱਥੇ ਜਾਓਗੇ ਤੁਸੀਂ?
ਮੈਨੂੰ ਹੋਰ ਨਹੀਂ ਪਤਾ, ਆਪਣੀ ਗੱਡੀ ਧੋ- ਧੋਤੀ ਗਈ, ਗੱਡੀ ਧੋਤੀ ਗਈ ਆਪਣੀ, ਉਹਦੇ ਸਿੱਧੀ ਖੜਾ ਦੇਣੀ ਆ ਫਿਰ ਜਾ ਕੇ ਹੂੰ ਧੋਤੀ ਹੋਈ।
ਕਮਰਾ ਲੈ ਲਿਆ, ਸੌਂ ਜਾਓ ਚੁੱਪ ਕਰਕੇ।
ਹਾਂਜੀ ਭੁਪਿੰਦਰ ਸ਼ਰਮਾ ਜੀ ਓਏ
ਲਾਈਟ ਲਾਓ, ਲਾਈਟ ਲਾ।
ਲੈਟ ਦਾ ਭਾਜੀ।
ਕਮਰਾ ਦੇਖਣ ਆਏ ਦੀ ਬਾਈ ਮੁੰਡੇ, ਕਮਰਾ ਡਿਸਕੁਆਲੀਫਾਈ ਕਰਤਾ ਇਹਨਾਂ ਨੇ, ਮਤਲਬ ਰਿਜੈਕਟ ਕਰਤਾ।
ਹਾਂ
ਕਹਿੰਦੇ ਬੀਰਾਂ ਪਈਆਂ ਨੇ, ਕਹਿੰਦੇ ਨਸ਼ਾ ਹੋਣਾ ਨਹੀਂ ਚਾਹੀਦਾ ਰੂਮ 'ਚ।
ਮੈਂ ਕਹਿੰਦਾ
ਕਹਿੰਦਾ ਤਾਂ ਦੇਖ ਲਾ, ਕਹਿੰਦਾ
ਹਾਂ
ਹੁਣ ਤਾਂ ਲੈ
ਬਾਲਕੋਨੀਆਂ ਨਾਲ ਲੈਣਾ ਭੂਤ ਹੈਗਾ।
ਕਹਿੰਦਾ ਕਮਰਾ ਲੈਣਾ, ਕਹਿੰਦਾ ਜਿਹਦੇ 'ਚ ਬਾਲਕੋਨੀ ਹੋਵੇ। ਤੈਨੂੰ ਜੱਜੇ ਨਹੀਂ ਕਮਰਾ ਇਹ?
ਜੱਟਾਂ ਗਿਆ
ਸੱਤ ਅੱਠ ਸਾਲ ਪਹਿਲਾਂ ਇਸ ਰੂਮ 'ਚ ਆਉਂਦੇ ਸੀ ਅਸੀਂ, ਮੈਂ, ਐਮਪੀ, ਤੇਜੀ, ਖੰਡਾ, ਲਾਡੀ, ਦੀਪੂ, ਜਸ਼ਨ, ਸਾਰੇ ਅਸੀਂ ਉਰੀ ਰਹਿ ਕੇ ਜਾਂਦੇ ਸੀ।
ਉਹ ਐ ਨਹੀਂ ਮੜਾ ਬਾਲ ਵੀ ਨਹੀਂ ਹੋਵੇ ਉੱਪਰ। ਮੰਨ ਲੈ ਇਹ ਦੋ ਹੂੰ ਹੂੰ
ਥਾਣੇ ਖੀਰੇ ਰੋਲ ਭਗਤ ਸਿੰਘ।
ਮੰਨ ਲੈ ਇਹ ਦੋ ਹਜ਼ਾਰ ਦਾ ਮਿਲਦਾ,
ਤੇਰੀਆਂ
ਹਾਂ
ਉਹ ਪੱਚੀ ਸੌ ਦਾ ਮਿਲ ਜੂ।
ਮੁੰਡਾ ਓਏ
ਪੱਚੀ ਸੌ ਦਾ ਮਿਲ ਜੂ ਇਹ, ਪੰਦਰਾਂ ਸੌ ਦਾ ਉਹ ਤਾਂ ਤਿੰਨ ਹਜ਼ਾਰ ਦਾ ਦੋ ਰੂਮ ਲੈਣੇ ਪੈਣਗੇ, ਸਿੰਗਲ ਬੈੱਡ ਹੋਊਗਾ।
ਹੋਰ ਉਹ ਭੈਣ ਦੀ ਫੁੱਦੀ ਪੰਜ
ਓਏ
ਬਾਜਾ ਡਲ ਲਿਆ ਤੂੰ ਸਾਰਾ ਉਹ ਤਾਂ ਬਾਈ।
ਭੈਣ ਦੀ ਫੁੱਦੀ।
ਚੁੱਪ ਓਏ, ਨਾ ਗਲਤ ਨਹੀਂ ਬੋਲਣਾ।
ਚੱਲ ਓਏ ਚੱਲ ਮੈਂ
ਚਲੋ ਚੱਲੀਏ, ਓਕੇ ਆ ਫਿੱਟਾ ਬੌਸ।